ਕਹਿੰਦੇ ਆ, ਕੀ ਗੁਆ ਲਿਆ ਤੇ ਕੀ ਪਾ ਲਿਆ, ਕੀ ਗਵਾ ਲਿਆ ਤੇ ਕੀ ਪਾ ਲਿਆ, ਇਹ ਸੋਚ ਸੋਚ ਜਨਮ ਗਵਾ ਲਿਆ, ਇਹ ਸੋਚ ਸੋਚ ਜਨਮ ਗਵਾ ਲਿਆ। ਹਰ ਕਿਸੇ ਰਿਸ਼ਤੇ ਵਿੱਚ ਸਕੂਨ ਨਹੀਂ ਹੈਗਾ, ਹਰ ਕਿਸੇ ਰਿਸ਼ਤੇ ਵਿੱਚ ਸਕੂਨ ਨਹੀਂ ਹੈਗਾ, ਹਰ ਰਿਸ਼ਤਾ ਅਜ਼ਮਾ ਲਿਆ, ਹਰ ਰਿਸ਼ਤਾ ਅਜ਼ਮਾ ਲਿਆ। ਆਪਣੇ ਲਈ ਮੈਂ ਜੀ ਨਹੀਂ ਸਕਿਆ, ਆਪਣੇ ਲਈ ਮੈਂ ਜੀ ਨਹੀਂ ਸਕਿਆ, ਆਪਣਿਆਂ ਨੇ ਇੰਨਾ ਉਲਝਾ ਲਿਆ, ਆਪਣਿਆਂ ਨੇ ਇੰਨਾ ਉਲਝਾ ਲਿਆ। ਜਦੋਂ ਵੀ ਮੈਂ ਫਸਿਆ ਪ੍ਰੋਬਲਮ ਵਿੱਚ, ਜਦੋਂ ਵੀ ਮੈਂ ਫਸਿਆ ਪ੍ਰੋਬਲਮ ਵਿੱਚ, ਉਹ ਰੱਬ ਹੀ ਸੀ ਜਿਹਨੇ ਬਚਾ ਲਿਆ, ਉਹ ਰੱਬ ਹੀ ਸੀ ਜਿਹਨੇ ਬਚਾ ਲਿਆ। ਕਹਿੰਦੇ ਆ, ਚੰਗੇ ਲੋਕਾਂ ਦੀ ਤਲਾਸ਼ ਨਾ ਕਰੋ, ਚੰਗੇ ਲੋਕਾਂ ਦੀ ਤਲਾਸ਼ ਨਾ ਕਰੋ, ਖੁਦ ਚੰਗੇ ਬਣੋ, ਖੁਦ ਚੰਗੇ ਬਣੋ। ਕਿਸੇ ਦੀ ਗਹਿਰਾਈ ਨੂੰ ਜਾਣਨ ਲਈ, ਕਿਸੇ ਦੀ ਗਹਿਰਾਈ ਨੂੰ ਜਾਣਨ ਲਈ ਖੁਦ ਦੀ ਸਕਿੱਲ ਨੂੰ ਛੁਪਾ ਦਿਓ, ਖੁਦ ਦੀ ਸਕਿੱਲ ਨੂੰ ਛੁਪਾ ਦੇਵੋ।